ਕੀ ਜਿਹਦੇ ਕਿਰਚਾ ਵਾਲੀ ਕੋਣ ਆਉ? ਮੇਰੇ ਹਸਬੰਦ। ਕੀ ਨਾ ਆਉਣਾ ਦਾ? ਅਰੁਣ ਨੂੰ ਆ। ਕੀ ਗੱਲ ਕੀ ਹੋਈ ਏ? ਕੋਈ ਗੱਲ ਕੁਛ ਨਹੀਂ ਤੇ ਆਪਣੇ ਘਰ ਆਂਦੇ ਨੇ ਹੀ। ਇਹਨਾਂ ਨੇ ਬੱਸ ਉਹਨੂੰ ਮੁੰਡੇ ਨੂੰ ਇਹ ਮੁੰਡਾ ਨਾ ਇੱਛਾ ਲੜਦਾ ਆ ਕਿ ਤੇ ਮਾਤਾ ਜੀ ਦਾ ਤੇ ਇਹ ਬੋਲਦੇ ਵੀ ਕਿ ਆਪ ਹੀ ਕੋਣ ਆ ਤੂੰ ਕਹਿੰਦੇ ਮੈਂ ਕਹਿੰਦਾ ਤੂੰ ਕੋਣ ਆ ਕਹਿੰਦਾ ਮੈਂ ਤੇ ਆਪਣੇ ਘਰ ਚਲਾ ਮੇਰਾ ਤੇ ਇੱਥੇ ਘਰ ਆ ਉਹਨੇ ਬੱਸ ਇੰਨੀ ਗਾਲੀ ਕਿਹੀ ਮੇਰੇ ਹਸਬੰਦ ਨੇ ਬੱਸ ਉਹਨਾਂ ਨੇ ਇਹਨਾਂ ਨਾਲ ਨਾ ਬਾਤ ਚ ਉਹਨੇ ਨਾ ਨਾਂ ਵੀ ਕਹਿੰਦਾ ਤੂੰ ਬਤਵਾਸ ਨੇ ਕਿਦਾਂ ਮੇਰੇ ਹਸਬੰਦ ਨੂੰ ਕਹਿੰਦਾ ਨਾਲ ਹੀ ਉਹਨੇ ਕਿੱਥੇ ਕੱਢ ਲਈ ਕਿੱਥੇ ਕੱਢ ਕੇ ਉਹਨੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ ਕਿ ਕਿੱਥੇ ਮਾਰੀ ਕਿੱਥੇ ਮਾਰੀ ਕਿੱਧਰ ਮਾਰੀ ਕਿੱਧਰ ਮਾਰੀ ਉਹਨੇ ਮਾਰ ਮਾਰ ਕੇ ਨਾ ਆਪਣੇ ਮਰਦ ਨੂੰ ਮਾਰਨਾ ਚਾਹਦਾ ਹੀ ਫਿਰ ਕੇ ਮਾਰਚੇ ਉਦੋਂ ਇੱਕ ਮੁੰਡਾ ਕਿ ਆਇਆ ਉਹ ਤੇ ਮਮੀ ਪੈ ਗਿਆ ਤੇ ਇੰਨੇ ਤੇਰੇ ਕਿਚ ਕਿਚ ਮਾਰਦੇ ਕੀ ਚਾਹੁੰਦੇ ਕੀ ਉਹ ਕਾਰਵਾਈ ਕੀ ਹੋਣੀ ਚਾਹੀਦੀ ਹੈ ਵੀ ਜਦਾਂ ਤੁਹਾਨੂੰ ਤਾਂ ਸਗ ਸਗ ਕੁਛਲਾ ਨਹੀਂ ਚਾਹੀਦੀ ਹੈ ਉਹਦੇ ਉਹਦੇ ਕੁਛਣਾ ਨਹੀਂ ਚਾਹੀਦਾ ਬਸ ਜਿਸ ਤਰ੍ਹਾਂ ਮੇਰੇ ਹਸਬੰਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ ਬਸ ਖਤਮ ਕਰ ਦੋ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਆਹ ਦੇਖੋ ਤੁਸੀਂ ਕਿ ਕੱਪੜੇ ਲਪੜੇ ਨੇ ਮੇਰਾ ਬੱਚਾ ਛੋਟਾ ਹੈ ਲੈ ਕੇ ਗਈ ਨਾਲ ਮੇਰਾ ਬੱਚਾ ਚੱਲਦਾ ਨਹੀਂ ਫਿੱਕਾ ਨਹੀਂ ਕੁਛ ਨਹੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਪਕੜ ਉਹ ਹੀ ਰੋਵੰਡਾ ਲਾਂਡਾ ਸੀ ਦੂਏ ਤੇ ਮੈਂ ਕਿਹਾ ਵੀ ਹੀਰੋੰਡਾ ਥੋੜਾ ਕੱਗੇ ਗੱਲ ਆ ਉਹਨੇ ਮੈਨੂੰ ਥੜੀ ਖਿੱਚ ਕੇ ਨਾਲ ਤਾਂ ਸਾਡੀ ਗੋਤਾ ਲੈ ਲਾ ਤੇ ਥੱਪੜ ਮਾਰ ਦਿੱਤਾ ਮੇਰੇ ਨਾਲੇ ਪੁੱਛ ਮੈਨੂੰ ਬੜਾ ਕੁਝ ਬੋਲਿਆ ਗਾਂਜ ਨੇ ਲੈ ਉਤਰਨ ਮੇਰੀ ਐ ਛਾਲੀ ਆਂਦੇ ਆਈ ਕਹਿੰਦਾ ਤੂੰ ਮਾਤਾ ਨਾਲ ਸਾਡੀ ਭੂਆ ਨਾਲ ਕਿਉਂ ਇਤਰਾ ਗੱਲ ਨਾ ਹੋਏ ਇਹਦੇ ਨਾਲਨੇ ਕਿਰਚਾ ਮਾਰ ਦਿੱਤੀ ਮੈਂ ਉੱਥੇ ਟੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਤੁਸੀਂ ਮੈਨੂੰ ਕਾਥੂ ਮੇਰਾ ਪੁੱਤ ਆਵਰ ਕੇ ਟੋਕ ਕੇ ਟੋਕ ਕੇ ਮੇਰੇ ਸਾਹਮਣੇ ਮਰੂ ਲਾ ਮੈ ਸੀ ਨਗਰਾ ਕੀ ਬਗਰੀ ਬੰਦਾ ਮਾਰਿਆ ਉਹ ਸਰਤੇ ਨਹੀਂ ਸਮਾ ਬਾਰੇ ਹੋਗੇ ਹੋ ਜਾ ਆ ਬੋਤ ਮੇਰੇ ਸਾਹਮਣੇ ਮਾਰਨ ਨੂੰ ਮੈਂ ਮਰ ਜਾਵਾਂ ਤੁਹਾਨੂੰ ਉਹ ਤਾਂ ਮੇਰੇ ਲੁੰਡਾ ਕੁਛ ਪਗਾ ਦੇ ਲੋ ਆ ਉਹ ਦਾ ਪਿਓ ਸਰ ਜੀ ਮੈਂ ਕਨੈਡੀਕਲ ਆਫ ਸਰ ਸਿਮੂਲਰ ਸਰ ਕੁਦਰਤ ਆਸਪਤ ਹੁਤੇ ਬੋਲ ਰਿਹਾ ਹਾਂ ਸਾਢੇ ਕੁਸ਼ਾਮੇ 6:30 ਵਜੇ ਮਰੀਜ਼ ਅਰुण ਕੁਮਾਰ son of ਰਮੇਸ਼ ਰਾਕੇਸ਼ ਕੁਮਾਰ اسلامਾਬਾਦ ਮਨ ਲਿਤੇ ਆਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ ਕੱਟ ਕਿੰਨੇ ਲੱਗੇ ਹੋਏ ਸਾਢੇ ਕਿੰਨੇ ਲੱਗੇ ਜੀ ਕਿੰਨੇ ਕੱਟ ਲੱਗੇ ਕੱਟ ਪੰਜ ਕੱਟ ਲੱਗੇ ਨੇ ਕੱਟ ਮੋਸਟਲੀ ਸਰਫੇਸ਼ੀਅਲ ਨੇ ਕੋਈ ਡੀਪ ਕੱਟ ਨਹੀਂ ਹੈਗਾ ਪੇਸ਼ੈਂਟ ਸਟੇਬਲ ਹੈ ਜੀ ਚੱਲ ਰਿਹਾ ਹੈ ਹਾਂ ਟ੍ਰੀਟਮੈਂਟ ਚੱਲ ਰਿਹਾ ਹੈ ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਅਛਾ ਹੈ ਦੋਨੇ ਕੁਝ ਖਾਦਾ ਪੀਤਾ ਹੈ